ਖਬਰ ਹੁਸ਼ਿਆਰਪੁਰ ਦੀ ਰਹੀਮਪੁਰ ਮੰਡੀ ਨਜ਼ਦੀਕ ਤੋਂ ਹੈ, ਜਿੱਥੇ ਕਿ ਬੀਤੇ ਸ਼ਨੀਵਾਰ ਨੂੰ ਇੱਕ ਰੇਹੜੀ ਲਾ ਕੇ ਆਪਣਾ ਤੇ ਆਪਣੇ ਬੱਚਿਆਂ ਦਾ ਗੁਜ਼ਾਰਾ ਕਰਨ ਵਾਲੀ ਮਹਿਲਾ ਦਾ ਢਾਬਾ i20 ਗੱਡੀ ਚਾਲਕ ਨੇ ਤਹਿਸ-ਨਹਿਸ ਕਰ ਦਿੱਤਾ। ਹਾਲਾਂਕਿ ਇਸ ਘਟਨਾ ਤੋਂ ਬਾਅਦ ਮਹਿਲਾ ਵੱਲੋਂ ਪੁਲਿਸ ਤੱਕ ਵੀ ਪਹੁੰਚ ਕੀਤੀ ਗਈ, ਪਰੰਤੂ ਪੁਲਿਸ ਪ੍ਰਸ਼ਾਸਨ ਨੇ ਅੱਜ 5 ਦਿਨਾਂ ਬਾਅਦ ਵੀ ਉਸ ਦੀ ਕੋਈ ਸਾਰ ਨਹੀਂ ਲਈ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਅਨੁਰਾਧਾ ਨੇ ਦੱਸਿਆ ਕਿ ਉਹ ਰੇਹੜੀ ਲਾ ਕੇ ਘਰ ਦਾ ਗੁਜ਼ਾਰਾ ਕਰਦੀ ਹੈ ਤੇ ਸ਼ਨੀਵਾਰ ਨੂੰ ਰਾਤ 8:15 ਵਜੇ ਦੇ ਕਰੀਬ ਇੱਕ ਗੱਡੀ ਆਈ, ਜਿਸ ਨੇ ਢਾਬਾ ਤਹਿਸ-ਨਹਿਸ ਕਰ ਦਿੱਤਾ ਤੇ ਅੱਜ ਉਸ ਵੱਲੋਂ ਪੁਲਿਸ ਦੇ ਬਾਰ-ਬਾਰ ਚੱਕਰ ਕੱਟਣ ਦੇ ਬਾਵਜੂਦ ਪੁਲਿਸ ਕਾਰਵਾਈ ਨਹੀਂ ਕਰ ਰਹੀ। ਉਧਰ ਦੂਜੇ ਪਾਸੇ ਪੁਰਹੀਰਾ ਪੁਲਿਸ ਦੇ ਅਧਿਕਾਰੀ ਜਸਵਿੰਦਰ ਸਿੰਘ ਦਾ ਕਹਿਣਾ ਹੈ ਕਿ ਪੁਲਿਸ ਇਸ ਮਾਮਲੇ 'ਚ ਕੋਈ ਵੀ ਢਿੱਲ-ਮੱਠ ਨਹੀਂ ਕਰ ਰਹੀ ਤੇ ਜਲਦ ਕਾਰ ਚਾਲਕ ਨੂੰ ਕਾਬੂ ਕਰ ਲਿਆ ਜਾਵੇਗਾ।
ਅਨੁਰਾਧਾ ਕੁਮਾਰੀ।
ਕਿਹੜੀ ਜਗ੍ਹਾ ਖੜੇ ਹੋ ਇਸ ਵਕਤ ਤੁਸੀਂ?
ਹਰੀਮਪੁਰ ਮੰਡੀ ਓਪੋਜਿਟ।
ਠੀਕ ਹੈ ਜੀ। ਕਿਵੇਂ ਤੁਸੀਂ ਇੱਕ ਰੇਹੜੀ ਲਾ ਕੇ ਘਰ ਦਾ ਗੁਜ਼ਾਰਾ ਕਰਦੇ ਹੋ, ਰਹਿੰਦੇ ਵੀ ਇੱਥੇ ਹੋ, ਸ਼ਨੀਵਾਰ ਨੂੰ ਇੱਕ ਐਕਸੀਡੈਂਟ ਹੁੰਦਾ, ਕੀ ਪੂਰਾ ਮਾਮਲਾ ਸੀਗਾ ਜੀ?
ਮਾਮਲਾ ਕੁਝ ਵੀ ਨਹੀਂ ਸੀ, ਸੜਕ ਖਾਲੀ ਸੀਗੀ ਜਿੱਦਾਂ ਨਾ, ਰੋਡ ਤੋਂ ਗੱਡੀ ਆ ਰਹੀ, ਮੈਂ ਰੋਟੀ ਵਰਤਾ ਰਹੀ ਹਾਂ ਤੇ ਜਿੱਲੇ ਕਾਰ ਲੱਗ ਗਈ, ਮੈਂ ਉਹਨੂੰ ਹੱਥ ਨਾਲ ਕਹਿ ਰਹੀ ਸਾਈਡ ਤੇ ਕਰ ਲਓ, ਉਹਨੇ ਸਾਈਡ ਤੇ ਨਹੀਂ ਕੀਤੀ, ਉਹਨੇ ਹਿੱਟ ਕੀਤੀ ਬੜੇ ਜ਼ੋਰ ਨਾਲ। ਮੈਂ ਛਾਲ ਮਾਰ ਕੇ ਪਿੱਛੇ ਹੋ ਗਈ, ਉਹਨੇ ਰੇਹੜੀ ਧੂ ਕੇ ਹੀ ਲੈ ਗਿਆ। ਉਹਨੇ ਬੈਕ ਗੇਅਰ ਵੀ ਨਹੀਂ ਗੱਡੀ ਦਾ ਪਾਇਆ, ਖਿੱਚ ਕੇ ਲੈ ਗਿਆ ਅੱਗੇ ਤੱਕ ਉਹ।
ਕੀ ਗੱਡੀ ਦਾ ਨੰਬਰ ਯਾਦ ਆ ਤੁਹਾਨੂੰ?
ਹਾਂਜੀ, PB 07 30 61।
ਤੇ ਵਿੱਚ ਵਾਲਾ ਨਹੀਂ ਯਾਦ ਹੈ ਨਾ ਇਸ ਟਾਈਮ?
ਵਿੱਚ ਵਾਲਾ ਨਹੀਂ ਮੈਨੂੰ ਨਜ਼ਰ ਆਇਆ ਉਹਦਾ। ਵਾਈਟ ਕਲਰ ਦੀ ਗੱਡੀ i20।
ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ?
ਇਹ 8:13 14 ਮਿੰਟ ਦੀ ਗੱਲ ਹੈ।
ਕਿੰਨਾ ਕੁ ਨੁਕਸਾਨ ਹੋਇਆ ਜੀ ਫਿਰ?
ਤਕਰੀਬਨ ਨੁਕਸਾਨ ਸਾਡਾ ਕਾਫੀ ਹੋ ਗਿਆ, ਤੋੜ ਭੰਨ ਕਾਫੀ ਹੋਇਆ, ਰੇਹੜੀ ਤੇ ਵੀ ਨੁਕਸਾਨ ਹੋ ਗਿਆ, ਭਾਂਡਿਆਂ ਦਾ ਵੀ ਹੋਇਆ, ਗੈਸ ਚੁੱਲ੍ਹੇ ਦਾ ਵੀ ਹੋ ਗਿਆ, ਜਿਹੜੇ ਨਵੇਂ ਭਾਂਡੇ ਲੱਗੇ ਉਹਨਾਂ ਦਾ ਵੀ ਹੋਇਆ।
ਤੇ ਪੁਰਹੀਰਾ ਪੁਲਿਸ ਚੌਕੀ
ਸਾਡੀ ਛੰਨ ਵੀ ਡਿੱਗ ਗਈ ਸੀ, ਸਾਡਾ ਪਾਈਪ ਸਾਰਾ ਟੁੱਟ ਗਿਆ ਸੀਗਾ।
ਤੇ ਪੁਰਹੀਰਾ ਪੁਲਿਸ ਚੌਕੀ ਕਾਰਵਾਈ ਨਹੀਂ ਕਰ ਰਹੀ, ਢਿੱਲੀ ਕਾਰਵਾਈ ਹੈ ਜੀ?
ਨਾ, ਢਿੱਲੀ ਆ, ਇਹਦੇ ਵਿੱਚ ਕਿਸੇ ਦਾ ਹੱਥ ਜਿੱਦਾਂ ਹੁੰਦਾ ਆ ਜਾਂ ਕਰਦੇ ਹੀ ਨਹੀਂ ਪਏ, ਢਿੱਲੀ ਕਰੀ ਜਾਂਦੇ ਪਏ ਗੱਲ। 5 ਦਿਨ ਹੋ ਗਏ, ਡਿਲੇ ਕਰਕੇ ਬੈਠੇ ਹੋਏ ਆ ਗੱਲ ਨੂੰ।
ਤੁਹਾਡੇ ਹਸਬੰਡ ਕੀ ਕਰਦੇ ਜੀ?
ਮੇਰੇ ਹਸਬੰਡ ਪਹਿਲਾਂ ਬਾਹਰ ਸੀਗੇ, ਹੁਣ ਡੈਥ ਹੋ ਚੁੱਕੀ ਉਹਨਾਂ ਦੀ।
ਠੀਕ ਹੈ। ਬੱਚੇ ਕਿੰਨੇ ਤੁਹਾਡੇ?
ਦੋ ਬੇਟੇ ਆ ਮੇਰੇ।
ਤੁਸੀਂ ਇੱਥੇ ਕਾਹਨੂੰ ਰਹਿੰਦੇ ਹੋ ਜੀ ਫਿਰ ਇੱਥੇ ਜਿੱਦਾਂ?
ਇੱਥੇ ਇਸ ਕਰਕੇ ਰਹਿੰਦੇ ਆ ਜੀ, ਜੇ ਫਰੂਟ ਦਾ ਕੰਮ ਕਰਦੇ ਸੀ ਨਾ, ਚੋਰੀ ਬਹੁਤ ਹੁੰਦੀ ਆ, ਸੁੱਤਿਆਂ ਪਿਆਂ ਦੇ ਹੀ ਹੋ ਜਾਂਦੇ। ਅਸੀਂ ਸ਼ਿਵਰਾਤਰੀ ਤੇ ਲੰਗਰ ਲਗਾਇਆ ਸੀਗਾ, ਸਾਡੀ ਜਾਣੀ ਕਿ ਜੂਸ ਵਾਲੀ ਮਸ਼ੀਨ ਚੱਕ ਕੇ ਲੈ ਗਏ ਸੁੱਤਿਆਂ ਪਿਆਂ ਦੇ। ਉਹਨਾਂ ਨੇ ਦੇਖਿਆ ਤਾੜ 'ਚ ਸੁੱਤੇ ਪਏ ਆ, ਫਿਰ ਚੱਕ ਕੇ ਲੈ ਗਏ। ਇਸ ਕਰਕੇ ਸਾਨੂੰ ਸੌਣਾ ਪੈਂਦਾ। ਮੈਂ ਬਕਾਇਦਾ 3 ਵਜੇ ਤੱਕ ਇੱਥੇ ਜਾਗਦੀ ਆ ਮੈਂ।
ਕੀ ਮੰਗ ਕਰਦੇ ਹੋ? ਤੁਸੀਂ ਕਹਿੰਦੇ ਕਿ ਵਰੁਣ ਨਾਮ ਦਾ ਮੁਲਾਜ਼ਮ ਆਉਂਦਾ ਪਰ ਉਹ ਕਾਰਵਾਈ ਨਹੀਂ ਕਰਦਾ।
ਨਹੀਂ, ਕਾਰਵਾਈ ਨਹੀਂ ਕਰਦੇ ਪਏ।
ਹਾਂ, ਕੀ ਕਹਿੰਦਾ ਆ ਕੇ ਫਿਰ ਉਹ?
ਇੱਕ ਵਾਰੀ ਆਏ, ਕੈਮਰੇ 'ਚ ਵੀਡੀਓ ਕਢਾਈ ਦੇਖੀ ਉਹਨਾਂ ਨੇ, ਕਢਾਈ ਵੀ ਨਹੀਂ, ਉਹਨਾਂ ਨੇ ਉਦਾਂ ਹੀ ਕਹਿਤਾ ਤੁਸੀਂ 2 ਵਜੇ ਆ ਜਿਓ, ਮੁੜ ਕੇ ਨਹੀਂ ਆਏ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਇਨਸਾਫ ਮੰਗਦੇ ਆ, ਸਾਡਾ ਖਰਚਾ ਪਾਣੀ ਦਿੱਤਾ ਜਾਵੇ, ਸਾਡੀਆਂ ਸਮਾਨ ਦੀ ਰਿਪੇਅਰਿੰਗ ਕਰਾ ਕੇ ਦੇਣ ਜਿੰਨਾ ਨੁਕਸਾਨ ਕੀਤਾ ਉਹਨਾਂ ਨੇ।
ਗਰੀਬ ਪਰਿਵਾਰ ਦਾ ਸੜਕ ਤੇ ਤੁਸੀਂ ਸੌਂਦੇ ਹੋ, ਪਰ ਪੁਲਿਸ ਕਾਰਵਾਈ ਨਹੀਂ ਕਰ ਰਹੀ।
ਜੇ ਕੱਲ੍ਹ ਨੂੰ ਇੱਦਾਂ ਜੇ ਕੱਲ੍ਹ ਨੂੰ ਅੱਜ ਮੇਰੇ ਤੇ ਹਮਲਾ ਕੀਤਾ, ਕੱਲ੍ਹ ਨੂੰ ਮੇਰੇ ਬੱਚਿਆਂ ਤੇ ਵੀ ਕਰ ਸਕਦੇ ਆ। ਜੇ ਮੈਨੂੰ ਇਨ ਕੇਸ ਕੁਝ ਹੋ ਜਾਂਦਾ, ਮੇਰੇ ਬੱਚੇ ਤਾਂ ਅਨਾਥ ਹੋ ਜਾਣੇ ਸੀਗੇ।